ਗੁੱਡ ਮਾਰਨਿੰਗ ਸਟੂਡੈਂਟ, ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪ ਦੇ ਆਪਣੇ YouTube channel study master ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਅਸੀਂ BA 2nd Semester ਦੀ Elective Punjabi ਦੀ ਯੂਨਿਟ 1 ਸੱਭਿਆਚਾਰ ਦਾ part 1 ਕਰਾਂਗੇ। ਚਲੋ ਸਟਾਰਟ ਕਰਦੇ ਹਾਂ। ਸੱਭਿਆਚਾਰ ਦਾ ਸਿਧਾਂਤ। ਸੱਭਿਆਚਾਰ ਦੇ ਸੰਕਲਪ ਤੇ ਪਰਿਭਾਸ਼ਾ ਸੰਬੰਧੀ ਆਪਣੇ ਵਿਚਾਰ ਪ੍ਰਗਟ ਕਰੋ। ਉੱਤਰ ਸ਼ੁਰੂ ਕਰਦੇ ਹਾਂ। ਪਹਿਲਾ ਪੁਆਇੰਟ ਕਰਦੇ ਹਾਂ, ਇੱਕ ਵਿਸ਼ਾਲ ਸੰਕਲਪ ਪਹਿਲਾ ਪੁਆਇੰਟ, ਕੁਦਰਤੀ ਵਰਤਾਰਾ ਦੂਜਾ ਪੁਆਇੰਟ, ਨਿਵੇਕਲੀ ਪਛਾਣ ਕਰਾਉਂਦੇ ਅੰਸ਼ ਤੀਜਾ ਪੁਆਇੰਟ, ਕਿਰਤ ਨਾਲ ਕਮਾਇਆ ਚੌਗਿਰਦਾ ਫੋਰਥ ਪੁਆਇੰਟ, ਅਨੁਕੂਲਨ ਦੀ ਦੋਹਰੀ ਪ੍ਰਕਿਰਿਆ ਫਿਫਥ ਪੁਆਇੰਟ, ਸੱਭਿਆਚਾਰ ਅਤੇ ਸੱਭਿਅਤਾ ਸਿਕਸਥ ਪੁਆਇੰਟ। ਸਭ ਤੋਂ ਪਹਿਲਾ ਪੁਆਇੰਟ ਕਰਦੇ ਹਾਂ, ਇੱਕ ਵਿਸ਼ਾਲ ਸੰਕਲਪ। ਸੱਭਿਆਚਾਰ ਆਪਣੇ ਮੂਲ ਰੂਪ ਵਿੱਚ ਦੋ ਸ਼ਬਦ ਸੱਭਿਆ ਅਤੇ ਆਚਾਰ ਦੇ ਸੁਮੇਲ ਤੋਂ ਬਣਿਆ ਹੈ ਅਤੇ ਪੰਜਾਬੀ ਵਿੱਚ ਇਹ ਸੰਸਕ੍ਰਿਤ ਤੋਂ ਹਿੰਦੀ ਰਾਹੀਂ ਆਇਆ ਹੈ। ਅੰਗਰੇਜ਼ੀ ਵਿੱਚ ਇਸ ਲਈ ਸ਼ਬਦ ਕਲਚਰ ਹੈ। ਸੱਭਿਆਚਾਰ ਆਪਣੇ ਆਪ ਵਿੱਚ ਇੱਕ ਅਤੀ ਵਿਸ਼ਾਲ ਸੰਕਲਪ ਹੈ, ਜਿਸ ਵਿੱਚ ਕਿਸੇ ਜਨ ਸਮੂਹ ਜਾਂ ਮਨੁੱਖੀ ਸਮਾਜ ਦੇ ਜੀਵਨ ਦੇ ਹਰ ਖੇਤਰ ਵਿਚਲੀਆਂ ਉਹ ਕਿਰਿਆਵਾਂ ਅਤੇ ਉਹਨਾਂ ਨੂੰ ਕਰਨ ਦੇ ਢੰਗ ਆ ਜਾਂਦੇ ਹਨ, ਜੋ ਹਰ ਮਨੁੱਖੀ ਸਮਾਜ ਨੂੰ ਦੂਜੇ ਸਮਾਜ ਨਾਲੋਂ ਨਿਖੇੜਦੇ ਹਨ। ਇਸ ਨੂੰ ਇੱਕ ਵਾਰੀ ਦੁਬਾਰਾ ਪੜ੍ਹਦੇ ਹਾਂ। ਤੁਸੀਂ ਇਸ ਨੂੰ ਧਿਆਨ ਨਾਲ ਸੁਣਿਓ, ਕਿਉਂਕਿ ਇਸ ਨੂੰ ਮੈਂ ਛੋਟਾ ਕਰਕੇ ਲਿਖਿਆ। ਸੱਭਿਆਚਾਰ ਸ਼ਬਦ ਮੂਲ ਰੂਪ ਵਿੱਚ ਦੋ ਸ਼ਬਦ ਸੱਭਿਆ ਅਤੇ ਆਚਾਰ ਤੋਂ ਬਣਿਆ ਹੈ। ਪੰਜਾਬੀ ਵਿੱਚ ਸੰਸਕ੍ਰਿਤ ਤੋਂ ਹਿੰਦੀ ਰਾਹੀਂ ਆਇਆ ਹੈ। ਅੰਗਰੇਜ਼ੀ ਵਿੱਚ ਸ਼ਬਦ ਕਲਚਰ ਵਰਤਿਆ ਗਿਆ। ਸੱਭਿਆਚਾਰ ਆਪਣੇ ਆਪ ਵਿੱਚ ਇੱਕ ਵਿਸ਼ਾਲ ਸੰਕਲਪ ਹੈ। ਸੱਭਿਆਚਾਰ ਵਿੱਚ ਮਨੁੱਖੀ ਸਮਾਜ ਦੇ ਜੀਵਨ ਕਿਰਿਆਵਾਂ ਅਤੇ ਉਹਨਾਂ ਨੂੰ ਕਰਨ ਦੇ ਢੰਗ ਦਿੱਤੇ ਹਨ, ਜੋ ਮਨੁੱਖੀ ਸਮਾਜ ਨੂੰ ਦੂਜੇ ਸਮਾਜ ਨਾਲੋਂ ਨਿਖੇੜਦੇ ਹਨ, ਅਲੱਗ ਕਰ ਦਿੰਦੇ ਹਨ। ਹੁਣ ਨੈਕਸਟ ਪੁਆਇੰਟ ਕਰਦੇ ਹਾਂ। ਨੈਕਸਟ ਪੁਆਇੰਟ, ਕੁਦਰਤੀ ਵਰਤਾਰਾ। ਸਾਡਾ ਸੱਭਿਆਚਾਰ ਸਾਡੇ ਲਈ ਇੱਕ ਕੁਦਰਤੀ ਵਰਤਾਰਾ ਹੈ। ਇਹ ਵਰਤਾਰਾ ਸਾਡੇ ਲਈ ਅਪੋਹ ਅਤੇ ਅਚੇਤ ਰਹਿੰਦਾ ਹੈ, ਜਦੋਂ ਤੱਕ ਹਾਲਾਤ ਸਾਨੂੰ ਸਾਡੇ ਸੱਭਿਆਚਾਰਕ ਮਾਹੌਲ ਵਿੱਚੋਂ ਕੱਢ ਕੇ ਕਿਸੇ ਹੋਰ ਸੱਭਿਆਚਾਰਕ ਮਾਹੌਲ ਵਿੱਚ ਨਾ ਸੁੱਟ ਦੇਣ ਜਾਂ ਜਦੋਂ ਤੱਕ ਸਾਡਾ ਭਰਪੂਰ ਤਰ੍ਹਾਂ ਨਾਲ ਕਿਸੇ ਦੂਜੇ ਸੱਭਿਆਚਾਰ ਨਾਲ ਵਾਹ ਨਾ ਪਵੇ। ਇਸ ਅਵਸਥਾ ਨੂੰ ਸੱਭਿਆਚਾਰੀਕਰਨ ਦਾ ਨਾਂ ਦਿੱਤਾ ਜਾਂਦਾ ਹੈ। ਦੋਵਾਂ ਹੀ ਹਾਲਾਤਾਂ ਵਿੱਚ ਉੱਭਰੇ ਸੱਭਿਆਚਾਰ ਦੀ ਰੜਕ ਤੋਂ ਪੈਦਾ ਹੁੰਦਾ ਕਲੇਸ਼ ਸਾਨੂੰ ਆਪਣੇ ਵੱਖਰੀ ਸੱਭਿਆਚਾਰਕ ਹੋਂਦ ਦਾ ਅਹਿਸਾਸ ਕਰਾਉਂਦਾ ਹੈ। ਹੁਣ ਇਸ ਨੂੰ ਥੋੜ੍ਹਾ ਮੈਂ ਸੌਖਾ ਕਰਕੇ ਲਿਖਿਆ, ਬੁੱਕ ਵਿੱਚ ਤਾਂ ਬਹੁਤ ਔਖਾ ਸੀ। ਸਾਡਾ ਸੱਭਿਆਚਾਰ ਸਾਡੇ ਲਈ ਇੱਕ ਕੁਦਰਤੀ ਵਰਤਾਰਾ ਹੈ। ਇਹ ਵਰਤਾਰਾ ਸਾਡੇ ਲਈ ਅਪੋਹ ਅਤੇ ਅਚੇਤ ਰਹਿੰਦਾ ਹੈ। ਇਹ ਵਰਤਾਰਾ ਉਦੋਂ ਤੱਕ ਅਪੋਹ ਅਤੇ ਅਚੇਤ ਰਹਿੰਦਾ, ਜਦੋਂ ਤੱਕ ਹਾਲਾਤ ਸਾਨੂੰ ਸਾਡੇ ਸੱਭਿਆਚਾਰਕ ਮਾਹੌਲ ਵਿੱਚੋਂ ਕੱਢ ਕੇ ਕਿਸੇ ਹੋਰ ਸੱਭਿਆਚਾਰਕ ਮਾਹੌਲ ਵਿੱਚ ਨਾ ਸੁੱਟ ਦੇਣ। ਇਹ ਜਦੋਂ ਤੱਕ ਸਾਡਾ ਭਰਪੂਰ ਤਰ੍ਹਾਂ ਨਾਲ ਕਿਸੇ ਦੂਜੇ ਸੱਭਿਆਚਾਰ ਨਾਲ ਵਾਹ ਨਾ ਪਵੇ, ਉਦੋਂ ਤੱਕ ਅਚੇਤ ਅਤੇ ਅਪੋਹ ਰਹਿੰਦਾ ਹੈ। ਇਸ ਅਵਸਥਾ ਨੂੰ ਸੱਭਿਆਚਾਰੀਕਰਨ ਦਾ ਨਾਂ ਦਿੱਤਾ ਗਿਆ ਹੈ। ਦੋਵੇਂ ਹੀ ਹਾਲਾਤਾਂ ਵਿੱਚ ਉੱਭਰੇ ਸੱਭਿਆਚਾਰ ਦੀ ਰੜਕ ਤੋਂ ਪੈਦਾ ਹੁੰਦਾ ਕਲੇਸ਼ ਸਾਨੂੰ ਆਪਣੀ ਵੱਖਰੀ ਸੱਭਿਆਚਾਰਕ ਹੋਂਦ ਦਾ ਅਹਿਸਾਸ ਕਰਾਉਂਦਾ ਹੈ।
ਥਰਡ ਪੁਆਇੰਟ, ਨਿਵੇਕਲੀ ਪਹਿਚਾਣ ਕਰਾਉਂਦੇ ਅੰਸ਼। ਕੇਵਲ ਗੁਰਮੁਖੀ ਜਾਣਦਾ ਪੰਜਾਬੀ ਜਦੋਂ ਇੰਗਲੈਂਡ ਜਾਂਦਾ ਹੈ ਤਾਂ ਉਸ ਨੂੰ ਸਭ ਤੋਂ ਪਹਿਲਾਂ ਆਪਣੇ ਵਰਤੋਂ ਵਿਹਾਰ, ਪਹਿਰਾਵੇ, ਰਹਿਣ ਸਹਿਣ ਅਤੇ ਖਾਣ ਪੀਣ ਦੇ ਢੰਗ ਵਿੱਚ ਉੱਥੋਂ ਦੇ ਲੋਕਾਂ ਨਾਲੋਂ ਨਿਵੇਕਲਤਾ ਦਿਸੇਗੀ। ਕਿਸੇ ਜਨ ਸਮੂਹ ਦੀ ਨਿਵੇਕਲੀ ਪਹਿਚਾਣ ਕਰਾਉਂਦੇ ਇਹ ਅੰਸ਼ ਹੀ ਸੱਭਿਆਚਾਰ ਦੇ ਅੰਸ਼ ਹਨ ਅਤੇ ਇਹਨਾਂ ਦਾ ਸਮੂਹ ਹੀ ਸੱਭਿਆਚਾਰ ਹੈ। ਇਸ ਨੂੰ ਇੱਕ ਵਾਰੀ ਦੁਬਾਰਾ ਪੜ੍ਹਦੇ ਹਾਂ। ਜਦੋਂ ਕੇਵਲ ਇੱਕ ਵਿਅਕਤੀ ਗੁਰਮੁਖੀ ਹੀ ਜਾਣਦਾ ਹੈ, ਜਦੋਂ ਉਹ ਦੂਜੇ ਸ਼ਹਿਰ, ਮਤਲਬ ਇੰਗਲੈਂਡ ਜਾਂਦਾ ਹੈ, ਤਾਂ ਸਭ ਤੋਂ ਪਹਿਲਾਂ ਉਸਨੂੰ ਆਪਣੇ ਰਹਿਣ ਸਹਿਣ, ਪਹਿਰਾਵੇ, ਖਾਣ ਪੀਣ ਦੇ ਢੰਗ ਵਿੱਚ ਨਿਵੇਕਲਤਾ ਦਿਸਦੀ ਹੈ, ਬਦਲਾਅ ਦਿਸਦਾ ਹੈ। ਕਿਸੇ ਜਨ ਸਮੂਹ ਦੀ ਨਿਵੇਕਲੀ ਪਹਿਚਾਣ ਕਰਾਉਂਦੇ ਇਹ ਅੰਸ਼ ਸੱਭਿਆਚਾਰ ਦੇ ਅੰਸ਼ ਹਨ ਅਤੇ ਇਹਨਾਂ ਦਾ ਸਮੂਹ ਹੀ ਸੱਭਿਆਚਾਰ ਹੈ। ਜਦੋਂ ਇੱਕ ਦੂਜੇ ਨਾਲ ਨਿਵੇਕਲਤਾ ਦਿਸਦੀ ਹੈ ਤਾਂ ਉਹਨਾਂ ਨੂੰ ਹੀ ਸੱਭਿਆਚਾਰ ਕਿਹਾ ਜਾਂਦਾ ਹੈ, ਅੰਸ਼ਾਂ ਨੂੰ ਅਤੇ ਸਮੂਹ ਨੂੰ ਵੀ ਸੱਭਿਆਚਾਰ ਕਿਹਾ ਜਾਂਦਾ ਹੈ। ਹੁਣ ਤੁਹਾਨੂੰ ਇੱਥੇ ਤੱਕ ਸਮਝ ਆ ਗਿਆ ਹੋਵੇਗਾ। ਚਲੋ, ਵੀਡੀਓ ਨੂੰ ਜਲਦੀ ਤੋਂ ਜਲਦੀ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਜੇ ਤੁਹਾਨੂੰ ਵੀਡੀਓ ਪਸੰਦ ਆਵੇ ਤੇ ਹੀ ਲਾਈਕ, ਸਬਸਕ੍ਰਾਈਬ ਕਰਿਓ। ਚਲੋ, ਨੈਕਸਟ ਪੁਆਇੰਟ ਕਰਦੇ ਹਾਂ, ਕਿਰਤ ਨਾਲ ਕਮਾਇਆ ਚੌਗਿਰਦਾ। ਸੱਭਿਆਚਾਰ ਮਨੁੱਖੀ ਕਿਰਤ ਅਤੇ ਮਿਹਨਤ ਦਾ ਚਿੰਨ੍ਹ ਹੈ। ਸੱਭਿਆਚਾਰ ਮਨੁੱਖ ਦੁਆਰਾ ਨਿਰੋਲ ਅਤੇ ਕੁਦਰਤੀ ਸੋਮਿਆਂ ਨੂੰ ਨਿਰੋਲ ਆਪਣੀ ਕਿਰਤ ਨਾਲ ਬਦਲ ਕੇ ਸਿਰਜਿਆ ਚੌਗਿਰਦਾ ਹੈ। ਨਿਰੋਲ ਕੁਦਰਤੀ ਚੌਗਿਰਦਾ ਸੱਭਿਆਚਾਰ ਨਹੀਂ ਕਹਾਉਂਦਾ। ਇਸ ਦਾ ਮਨੁੱਖੀ ਕਿਰਤ ਨਾਲ ਕਮਾਇਆ ਜਾਣਾ ਲਾਜ਼ਮੀ ਹੈ। ਇਸ ਨੂੰ ਇੱਕ ਵਾਰੀ ਦੁਬਾਰਾ ਕਰਦੇ ਹਾਂ। ਸੱਭਿਆਚਾਰ ਮਨੁੱਖੀ ਕਿਰਤ ਅਤੇ ਮਿਹਨਤ ਦਾ ਚਿੰਨ੍ਹ ਹੈ। ਸੱਭਿਆਚਾਰ ਮਨੁੱਖ ਦੁਆਰਾ ਨਿਰੋਲ ਕੁਦਰਤੀ ਸੋਮਿਆਂ ਨੂੰ ਨਿਰੋਲ ਆਪਣੀ ਕਿਰਤ ਨਾਲ ਬਦਲ ਕੇ ਸਿਰਜਿਆ ਚੌਗਿਰਦਾ ਹੈ। ਨਿਰੋਲ ਕੁਦਰਤੀ ਚੌਗਿਰਦਾ ਸੱਭਿਆਚਾਰ ਨਹੀਂ ਕਹਾਉਂਦਾ। ਇਸ ਦਾ ਮਨੁੱਖੀ ਕਿਰਤ ਨਾਲ ਕਮਾਇਆ ਜਾਣਾ ਲਾਜ਼ਮੀ ਹੈ। ਹੁਣ ਨੈਕਸਟ ਪੁਆਇੰਟ ਕਰਦੇ ਹਾਂ, ਅਨੁਕੂਲਨ ਦੀ ਦੋਹਰੀ ਪ੍ਰਕਿਰਿਆ। ਮਨੁੱਖ ਚੌਗਿਰਦੇ ਅਨੁਸਾਰ ਆਪ ਵੀ ਢਲਦਾ ਹੈ ਅਤੇ ਆਪਣੀ ਮਿਹਨਤ ਅਤੇ ਬੁੱਧੀ ਨਾਲ ਚੌਗਿਰਦੇ ਨੂੰ ਵੀ ਢਾਲਣ ਦੀ ਕੋਸ਼ਿਸ਼ ਕਰਦਾ ਹੈ। ਇਸ ਪ੍ਰਕਾਰ ਅਨੁਕੂਲਨ ਦੀ ਦੋਹਰੀ ਪ੍ਰਕਿਰਿਆ ਜਾਰੀ ਰਹਿੰਦੀ ਹੈ। ਸੱਭਿਆਚਾਰ ਆਲੇ ਦੁਆਲੇ ਦੀ ਕੱਚੀ ਸਮੱਗਰੀ ਦੇ ਪਰਿਪੇਖ ਵਿੱਚ ਆਪਣੀ ਉਸਾਰੀ ਕਰਦਾ ਹੈ। ਮਨ ਦੀਆਂ ਕੱਚੀਆਂ ਪ੍ਰਵਿਰਤੀਆਂ ਦਾ ਸਮਾਜਿਕ ਲੋੜਾਂ ਅਨੁਸਾਰ ਲੋੜ ਮੁਤਾਬਿਕ ਸਮਾਜਿਕ ਸੰਸਥਾਵਾਂ ਦੀ ਕਾਇਮੀ ਅਤੇ ਵਤੀਰੇ ਦੇ ਸ਼ੁੱਧੀਕਰਨ ਦੀ ਪ੍ਰਕਿਰਿਆ ਹੀ ਸੱਭਿਆਚਾਰ ਦੀ ਪ੍ਰਕਿਰਿਆ ਹੈ। ਹੁਣ ਅਸੀਂ ਕਾਪੀ ਵਿੱਚੋਂ ਪੜ੍ਹਦੇ ਹਾਂ ਅਨੁਕੂਲਨ ਦੀ ਦੋਹਰੀ ਪ੍ਰਕਿਰਿਆ। ਮਨੁੱਖ ਚੌਗਿਰਦੇ ਦੇ ਅਨੁਸਾਰ ਆਪ ਨੂੰ ਢਾਲਦਾ ਹੈ ਅਤੇ ਮਿਹਨਤ ਅਤੇ ਬੁੱਧੀ ਨਾਲ ਚੌਗਿਰਦੇ ਨੂੰ ਵੀ ਢਾਲਦਾ ਹੈ। ਇਸ ਪ੍ਰਕਾਰ ਅਨੁਕੂਲਨ ਦੀ ਦੋਹਰੀ ਪ੍ਰਕਿਰਿਆ ਜਾਰੀ ਰਹਿੰਦੀ ਹੈ। ਸੱਭਿਆਚਾਰ ਆਲੇ ਦੁਆਲੇ ਦੀ ਕੱਚੀ ਸਮੱਗਰੀ ਦੇ ਪਰਿਪੇਖ ਵਿੱਚ ਆਪਣੀ ਉਸਾਰੀ ਕਰਦਾ ਹੈ।
ਮਨ ਦੀਆਂ ਕੱਚੀਆਂ ਪ੍ਰਵਿਰਤੀਆਂ ਦਾ ਸਮਾਜਿਕ ਲੋੜਾਂ ਅਨੁਸਾਰ ਅਨੁਕੂਲਨ, ਲੋੜ ਮੁਤਾਬਿਕ ਸਮਾਜਿਕ ਸੰਸਥਾਵਾਂ ਦੀ ਕਾਇਮੀ ਅਤੇ ਵਤੀਰੇ ਦੇ ਸ਼ੁੱਧੀਕਰਨ ਦੀ ਪ੍ਰਕਿਰਿਆ ਹੀ ਸੱਭਿਆਚਾਰ ਦੀ ਪ੍ਰਕਿਰਿਆ ਹੈ। ਹੁਣ ਤੁਹਾਨੂੰ ਇੱਥੇ ਤੱਕ ਸਮਝ ਆ ਗਿਆ ਚੰਗੀ ਤਰ੍ਹਾਂ? ਇੱਕ ਵਾਰੀ ਵੱਡਾ ਵੱਡਾ ਦੁਬਾਰਾ ਤੋਂ ਦੇਖ ਲਿਓ। ਮਨੁੱਖ ਚੌਗਿਰਦੇ ਅਨੁਸਾਰ ਆਪ ਢਲਦਾ ਹੈ ਅਤੇ ਦੂਜਿਆਂ ਨੂੰ ਢਾਲਦਾ ਹੈ। ਜਦੋਂ ਉਹ ਆਪ ਵੀ ਢਲਦਾ ਹੈ ਅਤੇ ਦੂਜਿਆਂ ਨੂੰ ਢਾਲਦਾ ਹੈ, ਇਹ ਕੀ ਹੁੰਦੀ ਹੈ? ਦੋਹਰੀ ਪ੍ਰਕਿਰਿਆ ਹੁੰਦੀ ਹੈ। ਠੀਕ ਹੈ। ਤੁਸੀਂ ਅੱਗੇ ਇੱਕ ਲਾਈਨ ਨੂੰ, ਜਿਹੜੀ ਲਾਸਟ ਵਾਲੀ ਲਾਈਨ ਹੈ, ਉਹ ਕੱਟ ਵੀ ਸਕਦੇ ਹੋ। ਠੀਕ ਹੈ। ਹੁਣ ਨੈਕਸਟ ਕਰਦੇ ਹਾਂ, ਸੱਭਿਆਚਾਰ ਅਤੇ ਸੱਭਿਅਤਾ। ਆਖਰੀ ਪੁਆਇੰਟ ਰਹਿ ਗਿਆ। ਸੱਭਿਆਚਾਰ ਦਾ ਸੰਕਲਪ ਸੱਭਿਅਤਾ ਦੇ ਬਰਾਬਰ ਨਹੀਂ। ਸੱਭਿਅਤਾ ਦਾ ਸੰਕਲਪ ਅਸਲ ਵਿੱਚ ਸਮਾਜਿਕ ਅਵਸਥਾ ਨਾਲ ਸੰਬੰਧਿਤ ਹੈ। ਅਸੱਭਿਅਤਾ ਇੱਕ ਸਥਾਪਿਤ ਅਸ਼ੁੱਧ ਸਮਾਜਿਕ ਅਵਸਥਾ ਦੇ ਮੁਕਾਬਲੇ ਵਿੱਚ ਸਥਾਪਿਤ ਸ਼ੁੱਧ ਸਮਾਜਿਕ ਅਵਸਥਾ ਹੈ। ਸੱਭਿਆਚਾਰ ਹਰ ਇੱਕ ਸਮਾਜਿਕ ਅਵਸਥਾ ਵਿੱਚ ਹੁੰਦਾ ਹੈ। ਸੱਭਿਆਚਾਰ ਸੱਭਿਅਤਾ ਹੀ ਹੁੰਦਾ ਹੈ, ਪਰੰਤੂ ਆਰੰਭਿਕ ਪੜਾਅ ਉੱਤੇ ਇਹ ਸੱਭਿਅਤਾ ਵੀ ਹੋ ਸਕਦਾ ਹੈ। ਸੱਭਿਆਚਾਰ ਇੱਕ ਨਿਰੰਤਰ ਵਰਤਾਰਾ ਹੈ, ਜਦਕਿ ਸੱਭਿਅਤਾ ਇੱਕ ਪੜਾਅ ਹੈ। ਇਸ ਨੂੰ ਇੱਕ ਵਾਰੀ ਦੁਬਾਰਾ ਪੜ੍ਹ ਲੈਂਦੇ ਹਾਂ। ਸੱਭਿਆਚਾਰ ਦਾ ਸੰਕਲਪ ਸੱਭਿਅਤਾ ਦੇ ਬਰਾਬਰ ਨਹੀਂ। ਸੱਭਿਅਤਾ ਦਾ ਸੰਕਲਪ ਅਸਲ ਵਿੱਚ ਸਮਾਜਿਕ ਅਵਸਥਾ ਨਾਲ ਸੰਬੰਧਿਤ ਹੈ। ਸੱਭਿਅਤਾ ਇੱਕ ਸਥਾਪਿਤ ਅਸ਼ੁੱਧ ਸਮਾਜਿਕ ਅਵਸਥਾ ਦੇ ਮੁਕਾਬਲੇ ਵਿੱਚ ਸਥਾਪਿਤ ਸ਼ੁੱਧ ਸਮਾਜਿਕ ਅਵਸਥਾ ਹੈ। ਸੱਭਿਆਚਾਰ ਹਰ ਇੱਕ ਸਮਾਜਿਕ ਅਵਸਥਾ ਵਿੱਚ ਹੁੰਦਾ ਹੈ। ਤੁਸੀਂ ਬਸ ਇੱਥੇ ਤੱਕ ਯਾਦ ਕਰ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਸਾਰੀ ਵੀਡੀਓ ਸਮਝ ਆ ਗਈ ਹੋਵੇਗੀ। ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ, ਯੂਨਿਟ ਫਸਟ, ਸੱਭਿਆਚਾਰ ਦਾ ਸਿਧਾਂਤ, ਪਾਰਟ ਸੈਕਿੰਡ। ਧਿਆਨ ਰੱਖਿਓ, ਇਸ ਦਾ ਪਾਰਟ ਸੈਕਿੰਡ ਵੀ ਹੈ, ਕਿਉਂਕਿ ਇਹ ਚੈਪਟਰ ਵੱਡਾ ਹੈ, ਇਸ ਕਰਕੇ ਮੈਂ ਪੂਰੀ ਇੱਕ ਵੀਡੀਓ 'ਚ ਬਣਾ ਨਹੀਂ ਸਕਦੀ। ਪਾਰਟ ਸੈਕਿੰਡ ਵੀ ਕਰਾਂਗੇ ਇਸ ਦਾ ਅਗਲੀ ਵੀਡੀਓ ਵਿੱਚ। ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਜੇ ਤੁਹਾਨੂੰ ਕੋਈ ਚੀਜ਼ ਸਮਝ ਨਾ ਆਵੇ, ਤੁਸੀਂ ਕਮੈਂਟ ਵੀ ਕਰ ਸਕਦੇ ਹੋ। ਧੰਨਵਾਦ।